ਕੀਤੀ ਗਈ ਕਿ ਬਾਹਰੋਂ ਆਏ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਸੋ ਕਹਿਣ ਤੋਂ ਭਾਵ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਜਿਹੜੇ ਫੈਸਲੇ ਨੇ ਉਹ ਵਰਕਰਾਂ ਦੀਆਂ ਜੇ ਭਾਵਨਾਵਾਂ ਅਨੁਸਾਰ ਹੋਣਗੇ ਤਾਂ ਮੇਰਾ ਖਿਆਲ ਆ ਵੀ ਕਦੇ ਕੋਈ ਦਿੱਕਤ ਨਹੀਂ ਆ ਸਕਦੀ ਸ਼੍ਰੋਮਣੀ ਅਕਾਲੀ ਦਲ ਨੂੰ। ਲੋਕ ਕਿਸੇ ਵਿਅਕਤੀ ਨਾਲ ਨਾਰਾਜ਼ ਹੋ ਸਕਦੇ ਨੇ, ਕਿਸੇ ਲੀਡਰ ਨਾਲ ਨਾਰਾਜ਼ ਹੋ ਸਕਦੇ ਨੇ, ਪਰ ਪੰਜਾਬ ਦੇ ਲੋਕ ਕਦੇ ਸ਼੍ਰੋਮਣੀ ਅਕਾਲੀ ਦਲ ਨਾਲ ਨਾਰਾਜ਼ ਨਹੀਂ ਹੋ ਸਕਦੇ। ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਕਿ ਇਹੀ ਪਾਰਟੀ ਆ ਜਿਹੜੀ ਸਾਡੀ ਅਗਵਾਈ ਸਹੀ ਢੰਗ ਨਾਲ ਕਰ ਸਕਦੀ ਆ। ਅੱਜ ਵੀ ਜੋ ਅੱਜ ਜੋ ਹਾਲਾਤ ਬਣੇ ਹੋਏ ਨੇ, ਬਹੁਤ ਸਾਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੱਚੇ ਸਿਪਾਹੀ ਨੇ, ਸੱਚੇ ਵਰਕਰ ਨੇ, ਉਹਨਾਂ ਨੂੰ ਸ਼ਾਇਦ ਲੱਗ ਰਿਹਾ ਕਿ ਪਾਰਟੀ ਦੋ ਫਾੜ ਹੋ ਰਹੀ ਆ, ਲੇਕਿਨ ਪਾਰਟੀ ਦੋ ਫਾੜ ਨਹੀਂ ਹੋਊਗੀ। ਪਾਰਟੀ ਮਜ਼ਬੂਤ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਨਿਕਲੂਗੀ ਇਸ ਸਮੇਂ ਦੇ ਵਿੱਚੋਂ। ਠੀਕ ਆ, ਪਾਰਟੀ ਦੇ ਵਿੱਚ ਵੀ ਸੰਘਰਸ਼ ਚੱਲਦੇ ਰਹਿੰਦੇ ਨੇ, ਲੇਕਿਨ ਇਹ ਲੜਾਈ ਸਿਧਾਂਤਾਂ ਦੀ ਆ, ਕਿਸੇ ਅਹੁਦੇ ਦੀ ਲੜਾਈ ਨਹੀਂ ਹੈਗੀ। ਅਸੀਂ ਜਿਹੜੇ ਪੰਜ ਬੈਠੇ ਆ, ਸਾਨੂੰ ਪੰਥ ਬੇਨਤੀ ਕਰਦੇ ਹੁਕਮ ਕਰਨ ਦੀ ਲੋੜ ਨਹੀਂ। ਸਾਡੇ ਤੋਂ ਜਿਹੜਾ ਤਿਆਗ ਚਾਹੀਦਾ, ਜਿਹੜੇ ਐਫੀਡੇਵਿਟ ਚਾਹੀਦੇ ਨੇ ਲਾਈਫ ਟਾਈਮ ਦੇ ਲਈ, ਅਸੀਂ ਜੇ ਪੰਥ ਚਾਹੁੰਦਾ ਅਸੀਂ ਬਿਨਾਂ ਕਿਸੇ ਚੋਣ ਲੜੇ, ਬਿਨਾਂ ਕਿਸੇ ਅਹੁਦੇ ਤੋਂ ਅਸੀਂ ਕੰਮ ਕਰਨ ਲਈ ਤਿਆਰ ਹਾਂ। ਕਿਉਂਕਿ ਕਿਉਂਕਿ ਜੋ ਪਛਾਣ, ਜੇ ਅੱਜ ਮੇਰੀ ਪਛਾਣ ਆ ਇੱਥੇ, ਇਹ ਕਿਉਂ ਆ? ਰੋਪੜ ਆ ਕੇ ਅੱਜ ਲੋਕ ਅੱਜ ਤੁਸੀਂ ਸਤਿਕਾਰ ਦੇ ਰਹੇ ਹੋ, ਕਿਉਂ? ਕਿਹਦੇ ਕਰਕੇ? ਸ਼੍ਰੋਮਣੀ ਅਕਾਲੀ ਦਲ ਕਰਕੇ ਆ। ਕੋਈ ਸਾਡੀ ਨਿੱਜੀ ਕੋਈ ਹੋਂਦ ਨਹੀਂ। ਜਿੰਨੀ ਵੀ ਲੀਡਰਸ਼ਿਪ ਬੈਠੀ ਆ, ਚਾਹੇ ਪਹਿਲਾਂ ਵੀ ਸਾਡੇ ਲੀਡਰ, ਚਾਹੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ, ਟੌਹੜਾ ਸਾਹਿਬ ਜਿਨ੍ਹਾਂ ਨੇ ਲੰਬਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਕੀਤੀ, ਸੁਰਜੀਤ ਸਿੰਘ ਜੀ ਬਰਨਾਲਾ ਜਿਹੜੇ ਮੁੱਖ ਮੰਤਰੀ ਰਹੇ, ਹੋਰ ਜਿੰਨੇ ਵੀ ਆਗੂ ਰਹੇ ਨੇ, ਚਾਹੇ ਕੋਈ ਮੈਂਬਰ ਪਾਰਲੀਮੈਂਟ ਰਿਹਾ, ਚਾਹੇ ਕੇਂਦਰ ਦੇ ਵਿੱਚ ਵਜ਼ੀਰ ਰਿਹਾ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਚਾਹੇ ਕੇਂਦਰ 'ਚ ਵਜ਼ੀਰ ਰਹੇ ਨੇ, ਚਾਹੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਰਹੇ ਨੇ, ਸਿਰਫ ਸ਼੍ਰੋਮਣੀ ਅਕਾਲੀ ਦਲ ਕਰਕੇ ਰਹੇ ਨੇ। ਸੋ ਇਸ ਲਈ ਲੋਕ, ਪੰਜਾਬ ਦੇ ਲੋਕ, ਦੁਨੀਆ ਦੇ ਵਿੱਚ ਬੈਠੇ ਪੰਜਾਬੀ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ। ਸੋ ਇਸ ਲਈ ਪੰਜਾਬ ਦੇ ਭਲੇ ਦੇ ਲਈ ਇਸ ਪਾਰਟੀ ਨੂੰ ਬਚਾਉਣਾ, ਇਸ ਨੂੰ ਮਜ਼ਬੂਤ ਕਰਨਾ, ਇਹ ਅੱਜ ਸਮੇਂ ਦੀ ਵੱਡੀ ਲੋੜ ਆ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਪਿਛਲੇ ਸਮੇਂ 'ਚ ਰਹੀ ਆ, ਤਿਆਗ, ਸੇਵਾ ਤੇ ਕੁਰਬਾਨੀ, ਇਹ ਸਿਧਾਂਤ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ। ਇਸ ਲਈ ਇੱਥੇ ਕੁਰਸੀ ਲਈ ਕੋਈ ਜਗ੍ਹਾ ਨਹੀਂ ਇਸ ਪਾਰਟੀ ਦੇ ਵਿੱਚ। ਕੁਰਸੀਆਂ ਵਾਲੀਆਂ ਪਾਰਟੀਆਂ ਹੋਰ ਨੇ, ਸਾਡੀ ਤਾਂ ਪਾਰਟੀ ਤਿਆਗ ਵਾਲੀ ਪਾਰਟੀ ਆ, ਸੇਵਾ ਤੇ ਕੁਰਬਾਨੀ ਵਾਲੀ ਪਾਰਟੀ ਆ। ਸੋ ਇਸ ਲਈ ਅਜਿਹੇ ਆਗੂਆਂ ਨੂੰ ਇਹੀ ਲੜਾਈ ਆ। ਸਾਡਾ ਕੋਈ ਸੁਖਬੀਰ ਸਿੰਘ ਬਾਦਲ ਨਾਲ ਮੇਰੀ ਬਹੁਤ ਨੇੜਤਾ ਰਹੀ ਆ, ਭਰਾਵਾਂ ਵਰਗੇ ਸੰਬੰਧ ਰਹੇ ਨੇ, ਕੋਈ ਨਿੱਜੀ ਰੌਲਾ ਨਹੀਂ। ਲੜਾਈ ਸਿਧਾਂਤਿਕ ਆ, ਲੜਾਈ ਆ ਕਿ ਪਾਰਟੀ ਦਾ ਇਤਿਹਾਸ ਕੀ ਕਹਿੰਦਾ, ਪਾਰਟੀ ਦੇ ਸਿਧਾਂਤ ਕੀ ਕਹਿੰਦੇ ਆ, ਤੇ ਸਾਡਾ ਦੁਨੀਆ ਦੇ ਵਿੱਚ ਬੈਠਾ ਪਾਰਟੀ ਨੂੰ ਜਿਹੜਾ ਪੰਥ ਦਰਦੀ ਆ, ਪੰਥ ਪ੍ਰਸਤ ਜਿਹੜੇ ਸਾਡੇ ਲੋਕ ਨੇ, ਪੰਜਾਬੀ ਨੇ, ਇਹ ਸਿੱਖ ਨਹੀਂ, ਸਿੱਖ ਤਾਂ ਹੈਗੇ ਨੇ, ਹੋਰ ਵੀ ਧਰਮਾਂ ਦੇ ਜਿਹੜੇ ਲੋਕ ਨੇ, ਉਹ ਵੀ ਇਸ ਪਾਰਟੀ ਨੂੰ ਬਹੁਤ ਪਿਆਰ ਕਰਦੇ ਨੇ। ਸੋ ਇਸ ਲਈ ਇਹ ਸਿਧਾਂਤਕ ਲੜਾਈ ਆ, ਕੋਈ ਨਿੱਜੀ ਕਿਸੇ ਸਵਾਰਥ ਦੀ ਲੜਾਈ ਨਹੀਂ। ਸੋ ਉਹਦੇ ਲਈ ਸਾਰੇ ਤੁਸੀਂ ਸਾਥ ਦਿਓ।